ਮਾਨਯੋਗ ਸੀਐਮ ਪੰਜਾਬ ਸਾਹਿਬ ਅਤੇ ਮਾਨਯੋਗ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਜੁਰਮ ਦੇ ਖਿਲਾਫ ਜ਼ੀਰੋ ਟੋਲਰੈਂਸ ਲੈਂਦੇ ਹੋਏ ਜਿਹੜੀ ਪੰਜਾਬ ਪੁਲਿਸ ਕੰਮ ਕਰ ਰਹੀ ਹੈਗੀ ਹੈ, ਇਹਦੀ ਲੜੀ ਦੇ ਵਿੱਚ ਹੀ ਤਰਨ ਤਾਰਨ ਪੁਲਿਸ ਨੂੰ ਕੱਲ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਇੱਕ ਵਿਦੇਸ਼ ਬੈਠੇ ਜਿਹੜੇ ਗੈਂਗਸਟਰ ਹੈ, ਉਹਨਾਂ ਵੱਲੋਂ ਜਿਹੜਾ ਫਿਰੌਤੀ ਦਾ ਜਿਹੜਾ ਇੱਕ ਅ, ਜਿਹੜਾ ਗੁੱਟ ਚਲਾਇਆ ਜਾਂਦਾ ਸੀਗਾ, ਅ, ਉਹਦਾ ਅਸੀਂ ਪਰਦਾਫਾਸ਼ ਕੀਤਾ ਹੈਗਾ। ਤਰਨ ਤਾਰਨ ਪੁਲਿਸ ਨੂੰ ਅ, ਜਿਹੜਾ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਗਰੁੱਪ ਹੈਗਾ ਹੈ, ਜਿਹੜਾ ਬਾਰ-ਬਾਰ ਵੱਖ-ਵੱਖ ਥਾਵਾਂ ਤੇ ਇੱਕ ਵਿਦੇਸ਼ੀ ਬੈਠੇ ਗੈਂਗਸਟਰ ਦੇ ਕਹਿਣ ਤੇ ਫਿਰੌਤੀਆਂ ਵੀ ਮੰਗਦਾ ਹੈਗਾ ਹੈ ਤੇ ਇਹਨਾਂ ਨੇ ਸਾਡੇ ਤਰਨਤਾਰਨ ਏਰੀਏ 'ਚ ਵੱਖ-ਵੱਖ ਥਾਵਾਂ ਤੇ ਫਾਇਰਿੰਗ ਦੀ ਵਾਰਦਾਤਾਂ ਵੀ ਕੀਤੀਆਂ। ਇਹਦੇ ਉੱਤੇ ਇਮੀਡੀਏਟਲੀ ਕਾਰਵਾਈ ਕਰਦੇ ਹੋਏ ਅ, ਤਰਨਤਾਰਨ ਪੁਲਿਸ ਵੱਲੋਂ ਜਿਹੜੇ ਐਸਪੀਡੀ ਸਾਹਿਬ, ਡੀਐਸਪੀਡੀ, ਇੰਚਾਰਜ ਸੀਆਈਏ ਤੇ ਐਸਐਚਓ ਸਦਰ ਪੱਟੀ ਵੱਲੋਂ ਕਾਰਵਾਈ ਕਰਦੇ ਹੋਏ ਖੁਫੀਆ ਇਨਫੋਰਮੇਸ਼ਨ ਦੇ ਬੇਸ ਤੇ ਇੱਕ ਸਪੈਸ਼ਲ ਨਾਕਾਬੰਦੀ ਕੀਤੀ ਗਈ। ਅ, ਦੌਰਾਨੇ ਗਸ਼ਤ ਸਾਨੂੰ ਦੋ ਸ਼ੱਕੀ ਬੰਦੇ ਮਿਲੇ, ਜਿਹਦੀ ਇਮੀਡੀਏਟਲੀ ਰੋਕ ਕੇ ਉਹਨਾਂ ਨੂੰ ਪੁੱਛਗਿੱਛ ਕਰਨ ਦੀ ਕੋਸ਼ਿਸ਼ ਕੀਤੀ, ਜਿਹਦੇ ਵਿੱਚ ਡਰ ਕੇ ਉਹਨਾਂ ਨੇ ਜਿਹੜੀ ਜਵਾਬੀ ਫਾਇਰ ਪੁਲਿਸ ਤੇ ਕਰਤੇ। ਜਵਾਬੀ ਫਾਇਰ ਹੋਣ ਤੇ ਇਮੀਡੀਏਟਲੀ ਜਿਹੜੀ ਪੁਲਿਸ ਵੱਲੋਂ ਆੜ ਲਈ ਗਈ ਤੇ ਆਪਣੇ ਆਪਣੇ ਬਚਾਅ ਦੇ ਵਿੱਚ, ਸੈਲਫ ਡਿਫੈਂਸ ਦੇ ਵਿੱਚ ਜਿਹੜਾ ਫਾਇਰ ਕਰਦੇ ਹੋਏ ਇਹਨਾਂ ਤੋਂ ਜਿਹੜਾ ਇੱਕ ਅਕਿਊਜ਼ਡ ਹੈ ਪਵਨਦੀਪ ਸਿੰਘ ਪੁੱਤਰ ਜਗਮੋਹਨ ਸਿੰਘ ਵਾਸੀ ਬਲੇਰ ਰੋਡ ਭਿੱਖੀਵਿੰਡ, ਇਹਦੇ ਜਿਹੜੇ ਇੱਕ ਫਾਇਰ ਆਰਮ ਇੰਜਰੀ ਹੋਈ ਹੈ, ਇਹਦੇ ਲੱਤ ਤੇ ਗੋਲੀ ਵੱਜੀ ਹੈਗੀ ਹੈ ਤੇ ਦੂਜਾ ਮੁੰਡਾ ਜਿਹੜਾ ਉਹਦੇ ਨਾਲ ਸੀਗਾ, ਜਿਹੜਾ ਕਿ ਜੂਵੈਨਾਈਲ ਹੈਗਾ ਹੈ, ਉਹਨੂੰ ਵੀ ਅਸੀਂ ਐਪਰੀਹੈਂਡ ਕਰ ਲਿਆ ਹੈਗਾ ਹੈ। ਇਸ ਵਾਰਦਾਤ ਦੇ ਉੱਤੇ ਇਮੀਡੀਏਟਲੀ ਜਿਹੜੀ ਅਠਾਰਾਂ ਤੇ ਉੱਨੀ ਰਾਤ ਦੇ ਵਿੱਚ ਹੋਇਆ ਹੈ, ਮੁਕੱਦਮਾ ਨੰਬਰ ਸਤਾਨਵੇਂ ਜੇਰ ਧਾਰਾ ਇੱਕ ਸੌ ਨੌਂ ਤੇ ਤਿੰਨ ਪੰਜ ਭਾਰਤੀ ਨਾਗਰਿਕ ਅ, ਸੰਹਿ- ਨਾਗਰਿਕ ਸੰਹਿਤਾ ਅਤੇ ਆਰਮਸ ਐਕਟ ਦੇ ਤਹਿਤ ਜਿਹੜਾ ਮੁਕੱਦਮਾ ਜਿਹੜਾ ਦਰਜ ਕਰ ਲਿਆ ਗਿਆ ਹੈਗਾ ਤੇ ਜਿਹੜੇ ਇਹ ਮੁਜਰਿਮ ਹੈਗੇ, ਇੱਕ ਜਿਹੜੇ ਜੇਰੇ ਇਲਾਜ ਹੈਗੇ ਆ। ਮੁੱਢਲੀ ਪੁੱਛਗਿੱਛ 'ਚ ਇਹ ਗੱਲ ਸਾਹਮਣੇ ਆਈ ਹੈਗੀ ਹੈ ਕਿ ਆਹ ਬੰਦੇ ਇਸ ਇਲਾਕੇ 'ਚ ਜਿਹੜਾ ਵੇਟ ਕਰ ਰਹੇ ਸੀਗੇ ਤੇ ਇਹਨਾਂ ਨੇ ਅ, ਬੇ- ਇਸ ਇਲਾਕੇ ਦੇ ਵਿੱਚ ਇੱਕ ਮੋਟਰਸਾਈਕਲ ਦੀ ਖੋਹ ਕਰਕੇ ਅ, ਕੋਈ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀ। ਮੌਕੇ ਤੇ ਅਰੈਸਟ ਦੌਰਾਨ ਇਹਨਾਂ ਕੋਲੋਂ ਦੋ ਜਿਹੜੇ ਵੈਪਨ ਬਰਾਮਦ ਹੋਏ ਹੈ। ਇੱਕ ਜਿਹੜਾ ਸੋਫਿਸਟੀਕੇਟਿਡ ਗਲੌਕ ਨੌਂ ਐਮਐਮ ਵੈਪਨ ਜਿਹੜਾ ਮੇਡ ਇਨ ਆਸਟਰੀਆ ਸਮੇਤ ਮੈਗਜ਼ੀਨ ਤੇ ਅ, ਇੱਕ ਜ਼ਿੰਦਾ ਰੌਂਦ ਤੇ ਦੋ ਚਲੇ ਹੋਏ ਖੋਲ ਬਰਾਮਦ ਹੋਏ ਹੈ। ਇਸ ਤੋਂ ਇਲਾਵਾ ਇੱਕ ਨਾਜਾਇਜ਼ ਦੇਸੀ ਪਿਸਟਲ ਜਿਹੜਾ ਬੱਤੀ ਬੋਰ ਸਮੇਤ ਅੱਠ ਰੌਂਦ ਜਿਹੜੇ ਇਹਨਾਂ ਕੋਲੋਂ ਬਰਾਮਦ ਹੋਏ ਹੈ।
ਦੌਰਾਨੇ ਤਫਤੀਸ਼ ਇਹਨਾਂ ਤੋਂ ਮੁੱਢਲੀ ਪੁੱਛਗਿੱਛ ਤੇ ਕੁਝ ਜਿਹੜੀ ਵਾਰਦਾਤਾਂ ਤਰਨ ਤਾਰਨ ਦੇ ਵਿੱਚ ਇਹਨਾਂ ਨੇ ਕੀਤੀਆਂ, ਉਹ ਵੀ ਟਰੇਸ ਹੋਈਆਂ। ਇਹਦੇ ਵਿੱਚ ਮੁਕੱਦਮਾ ਨੰਬਰ ਸੱਤਰ ਮਿਤੀ ਬਾਰਾਂ ਅੱਠ ਦੋ ਹਜ਼ਾਰ ਚੌਵੀ, ਜੁਰਮ ਇੱਕ ਸੌ ਨੌਂ, ਤਿੰਨ ਸੌ ਅੱਠ ਚਾਰ, ਇੱਕ ਸੌ ਗਿਆਰਾਂ, ਇੱਕ ਸੌ ਵੀਹ ਬੀ ਬੀਐਨਐਸ ਤੇ ਪੱਚੀ ਆਰਮਜ਼ ਐਕਟ ਥਾਣਾ ਵਲਟੋਹਾ ਵਿੱਚ ਦਰਜ ਸੀਗਾ, ਜਿਹਦੇ ਵਿੱਚ ਇੱਕ ਵਲਟੋਹਾ ਦੇ ਵਿੱਚ ਇੱਕ ਦੁਕਾਨ ਦੇ ਉੱਤੇ, ਮੋਦੀ ਖਾਨੇ ਉੱਤੇ ਜਿਹੜੀ ਫਾਇਰਿੰਗ ਇਹਨਾਂ ਨੇ ਕੀਤੀ ਸੀਗੀ। ਦੂਜਾ ਮੁਕੱਦਮਾ ਨੰਬਰ ਤਿਹੱਤਰ ਮਿਤੀ ਅਠਾਰਾਂ ਸੱਤ ਦੋ ਹਜ਼ਾਰ ਚੌਵੀ, ਇੱਕ ਸੌ ਪੱਚੀ ਬੀਐਨਐਸ ਤੇ ਆਰਮਜ਼ ਐਕਟ ਸਦਰ ਪੱਟੀ ਦਰਜ ਹੋਇਆ ਸੀ, ਜਿੱਥੇ ਪਿੰਡ ਚੂਸਲੇਵੜ ਦੇ ਵਿੱਚ ਇੱਕ ਡਾਕਟਰ ਸਾਹਿਬ ਦੇ ਉੱਤੇ ਜਿਹੜੀ ਇਹਨਾਂ ਵੱਲੋਂ ਫਾਇਰਿੰਗ ਕੀਤੀ ਗਈ ਸੀ। ਤੀਜਾ ਮੁਕੱਦਮਾ ਟਰੇਸ ਹੋਇਆ ਹੈਗਾ ਮੁਕੱਦਮਾ ਨੰਬਰ ਉਨਾਨਵੇਂ ਮਿਤੀ ਤਿੰਨ ਨੌ ਦੋ ਹਜ਼ਾਰ ਚੌਵੀ, ਜਿਹੜਾ ਜੁਰਮ ਤਿੰਨ ਸੌ ਅੱਠ ਦੋ, ਤਿੰਨ ਸੌ ਅੱਠ ਚਾਰ, ਇੱਕ ਸੌ ਪੱਚੀ, ਤਿੰਨ ਸੌ ਇਕਵੰਜਾ ਬੀਐਨਐਸ ਤੇ ਆਰਮਜ਼ ਐਕਟ ਦੇ ਤਹਿਤ ਸਦਰ ਪੱਟੀ ਦੇ ਵਿੱਚ ਦਰਜ ਹੋਇਆ ਹੈ। ਇਹਦੇ ਵਿੱਚ ਦੋਸ਼ੀਆਂ ਨੇ ਜਿਹੜਾ ਘਰਿਆਲੇ ਦੇ ਵਿੱਚ ਇੱਕ ਸੁਨਿਆਰੇ ਦੀ ਦੁਕਾਨ ਤੇ ਵੀ ਫਾਇਰਿੰਗ ਕੀਤੀ ਸੀਗੀ। ਚੌਥਾ, ਇਹਨਾਂ ਤੋਂ ਇੱਕ ਅਸੀਂ ਜਿਹੜਾ ਤਫਤੀਸ਼ ਦੌਰਾਨ ਇੱਕ ਵੀਡੀਓ ਵੀ ਸਾਨੂੰ ਮਿਲਿਆ ਸੀਗਾ, ਜਿਹਦੇ ਵਿੱਚ ਇੱਕ ਜਿਹੜੇ ਨਾਗਰਿਕ ਹੈਗੇ ਆ, ਉਹਨਾਂ ਦੀ ਇਹ ਰੈਕੀ ਵੀ ਕਰ ਰਹੇ ਸੀ ਤੇ ਅੱਗੇ ਜਾ ਕੇ ਉਹਨਾਂ ਉੱਤੇ ਵੀ ਜਿਹੜਾ ਇਹਨਾਂ ਨੇ ਜਿਹੜੀ ਵਾਰਦਾਤ ਕਰਨ ਦੀ ਜਿਹੜੀ ਕੋਸ਼ਿਸ਼ ਕਰਨੀ ਸੀਗੀ। ਜਿਹੜਾ ਇਹਨਾਂ ਦੀ ਅਰੈਸਟ ਤੋਂ ਜਿਹੜੇ ਇਲਾਕੇ ਦੇ ਕਾਫੀ ਜਿਹੜੇ ਕੇਸ ਟਰੇਸ ਵੀ ਹੋਏ ਹਨ ਅਤੇ ਆਉਣ ਵਾਲੇ ਸਮੇਂ ਤੇ ਜਿਹੜੀ ਕੋਈ ਇਹ ਵੱਡੀ ਵਾਰਦਾਤ ਕਰਨ ਨੂੰ ਵੀ ਇਹਨਾਂ ਦੇ ਜਿਹੜੇ ਮਨਸੂਬੇ ਸੀਗੇ, ਉਹ ਵੀ ਅਸੀਂ ਜਿਹੜੇ ਰੱਦ ਕਰਤੇ ਹਨ। ਦੋਸ਼ੀਆਂ ਦਾ ਹੁਣ ਰਿਮਾਂਡ ਲਿਆ ਜਾਊਗਾ। ਰਿਮਾਂਡ ਲੈਣ ਉਪਰੰਤ ਹੋਰ ਜਿਹੜੀ ਡੂੰਘਾਈ ਨਾਲ ਇਹਨਾਂ ਦੇ ਸਾਥੀ ਹੈਗੇ ਆ, ਉਹਨਾਂ ਸਮੇਤ ਵੀ ਜਿਹੜੀ ਤਫਤੀਸ਼ ਕੀਤੀ ਜਾਊਗੀ ਤੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਤੇ ਵੀ ਵਰਕ ਕੀਤਾ ਜਾਊਗਾ। ਉਮੀਦ ਕਰਦੇ ਹਾਂ ਕਿ ਹੋਰ ਵੀ ਜਿਹੜੀ ਵਾਰਦਾਤਾਂ ਤੇ ਉਹਨਾਂ ਦੇ ਸਾਥੀ ਕਾਬੂ ਕੀਤੇ ਜਾਣਗੇ।
ਸਰ, ਇਹ ਕਿਹੜੇ ਕਿਹੜੇ ਗੁੱਟ ਨਾਲ ਹੈਗੇ ਸੰਬੰਧ?
ਜਿਹੜੀ ਇਹਨਾਂ ਨੇ ਗੋਲੀ ਸਰ ਜਿਹੜੀ ਇਹਨਾਂ ਨੇ ਗੋਲੀ ਚਲਾਈ ਆ, ਉਹ ਇਹ ਕਿਹਨਾਂ ਦੇ ਕਹਿਣ ਤੇ ਚਲਾਈ? ਪਿੱਛੇ ਕਿਹੜੇ ਗੈਂਗਸਟਰ ਨੇ ਸਰ ਇਹਨਾਂ ਦੇ?
ਇੱਕ ਵਿਦੇਸ਼ ਬੈਠੇ ਗੈਂਗਸਟਰ ਹੈਗੇ ਆ, ਉਹਨਾਂ ਵੱਲੋਂ ਹੀ ਜਿਹੜੀ ਚਲਾਈ ਗਈ ਹੈ।
ਸਰ, ਟੋਟਲ
ਕੋਈ ਨਾਮ?
ਸਰ, ਕੋਈ ਨਾਮ ਜਨਤਕ ਕਰਦੇ ਜੀ।
ਕਿੰਨੇ ਕੁ ਰੌਂਦ ਉਹਨਾਂ ਨੇ ਸਰ ਫਾਇਰ ਕੀਤੇ ਆ ਜਾਂ ਪੁਲਿਸ ਵੱਲੋਂ ਕਿੰਨੇ ਟੋਟਲ ਰੌਂਦ ਕਿੰਨੇ ਕੁ ਫਾਇਰ ਹੋਏ?
ਕੋਈ ਨਾਮ?
ਪੁਲਿਸ ਵੱਲੋਂ ਤਕਰੀਬਨ ਛੇ ਰਾਉਂਡ ਜਿਹੜੇ ਫਾਇਰ ਹੋਏ ਆ।
ਸਰ, ਪਹਿਲਾਂ ਵੀ ਮਾਮਲੇ ਦਰਜ ਇਹਨਾਂ ਦੇ ਕੋਈ?
ਇਹਨਾਂ ਤੇ ਪਹਿਲਾਂ ਕੋਈ ਮਾਮਲਾ ਨਹੀਂ ਸੀਗਾ। ਜਿਹੜਾ ਐਡਲਟ ਹੈਗਾ ਤਕਰੀਬਨ ਸਾਢੇ ਅਠਾਰਾਂ ਸਾਲ ਦਾ ਹੈਗਾ ਤੇ ਇੱਕ ਜਿਹੜਾ ਸਤਾਰਾਂ ਸਾਲ ਥੋੜਾ ਅਠਾਰਾਂ ਸਾਲ ਦੇ ਵਿੱਚ ਹੈ।
ਸਰ, ਕਿਹੜੇ ਗੈਂਗ ਦਾ ਸੰਬੰਧ?
ਜਿਹੜੇ ਸਰ ਜਿਹੜੇ ਗੈਂਗਸਟਰ ਬਾਹਰ ਬੈਠੇ, ਕਿਹਨਾਂ ਦੇ ਕਹਿਣ ਤੇ ਇਹ ਸਾਰੀਆਂ ਵਾਰਦਾਤਾਂ ਕਰ ਰਹੇ ਸੀ ਔਰ ਕੋਈ ਨਾਮ, ਕੋਈ ਸਪੈਸੀਫਿਕ?
ਇਹ ਇੱਕ ਕ੍ਰਿਮੀਨਲ ਹੈਗਾ ਹੈ ਇਸ ਏਰੀਆ ਦਾ ਹੀ, ਜਿਹੜਾ ਪ੍ਰਭ ਦਾਸੂਵਾਲ ਨਾਂ ਦਾ, ਉਹਦੇ ਕਹਿਣ ਤੇ ਇਹਨਾਂ ਨੇ ਕੀਤਾ ਸੀਗਾ।
ਸਰ, ਇਹ ਟੋਟਲ ਕਿੰਨੇ ਜਾਣੇ ਜੀ ਹੁਣ ਜਿਹੜੇ ਤੁਸੀਂ ਅਹ, ਜਿਹੜੇ ਇੱਕ ਜਾਣਾ ਜ਼ਖਮੀ ਆ ਤੇ ਬਾਕੀ ਹੋਰ ਕਿੰਨੇ ਜਾਂ ਹੋਰ ਵੀ ਕੋਈ ਉਹਨਾਂ ਦੇ ਮਗਰ ਹੈਗੇ ਨੇ ਹੋਰ ਵੀ?
ਨਹੀਂ, ਬਿਲਕੁਲ ਅਜੇ ਤਫਤੀਸ਼ ਦਾ ਪਾਰਟ ਹੈਗਾ, ਹਜੇ ਇਹਨਾਂ ਦੇ ਦੋ ਹੀ ਮੇਨ ਬੰਦੇ ਜਿਹੜੇ ਫੜੇ ਹੈਗੇ ਤੇ ਆਪਣੇ ਇਲਾਕੇ ਦੀ ਜਿਹੜੀ ਕਾਫੀ ਵਾਰਦਾਤ ਹੈ ਜਿਹੜੀ ਹੁਣ ਤੱਕ ਟਰੇਸ ਨਹੀਂ ਹੋਈ ਸੀ, ਸਾਰੀ ਅਸੀਂ ਟਰੇਸ ਕਰ ਲਈਆਂ ਹੈਗੀਆਂ।
ਸਰ, ਪਵਨਦੀਪ।